ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, 26 ਸਤੰਬਰ 2025 ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਮੇਲਾ ਸ਼ੁਰੂ ਹੋ ਰਿਹਾ ਹੈ। ਤੁਹਾਡੇ ਸਵਾਲ PBW 872 ਕਿਸਮ ਨੂੰ ਲੈ ਕੇ ਕਈ ਸਾਰੇ ਆਏ ਸੀਗੇ, ਕਿਉਂਕਿ ਇਹਦਾ ਇੱਕ ਸ਼ਾਰਟ ਪਾਇਆ ਸੀਗਾ ਤੇ ਉਸ ਤੋਂ ਬਾਅਦ ਤੁਹਾਡੇ ਸਵਾਲ ਆਏ, ਤੇ ਹੁਣ ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾ ਸਕਣ। ਇੱਕ ਤਾਂ ਇਸ ਵੈਰਾਈਟੀ ਦੇ ਗੁਣਾਂ ਬਾਰੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਆਪਣੇ ਫੇਸਬੁੱਕ ਪੇਜ ਤੇ ਸ਼ੇਅਰ ਕੀਤਾ ਤੁਹਾਡੇ ਨਾਲ, ਉਹ ਮੈਂ ਸ਼ੇਅਰ ਕਰ ਚੁੱਕਾ ਹਾਂ। ਦੂਸਰੀ ਗੱਲ ਹੈ ਕਿ ਤੁਹਾਡੇ ਸਵਾਲ ਸੀ, ਯਾਰ ਬਾਜ਼ਾਰ ਦੇ ਵਿੱਚ 872 ਦਾ ਬੀਜ ਮਿਲ ਰਿਹਾ, ਉਹ ਕਿੱਥੋਂ ਆ ਗਿਆ? ਪਿਛਲੇ ਸਾਲ ਬਾਜ਼ਾਰ 'ਚ 872 ਦਾ ਬੀਜ ਆਇਆ ਸੀ, ਉਹ ਕਿੱਥੋਂ ਆ ਗਿਆ? ਮੇਰੀ ਹੀ ਆਪਣੀ ਵੀਡੀਓ ਤੁਸੀਂ ਜੇ ਗੂਗਲ ਤੇ ਜਾਂਦੇ ਹੋ, ਤੁਹਾਨੂੰ ਜਿਹੜਾ ਹੈਗਾ 2022 ਦੀ ਵੀਡੀਓ ਮਿਲਦੀ ਹੈ। ਉਹਦੇ ਵਿੱਚ ਮੈਂ ਗੱਲ ਕਰ ਰਿਹਾ, ਮੇਰੇ ਕੋਲ ਲਿਖਿਆ ਹੋਇਆ ਇੱਥੇ ਕਿ ਮੈਂ ਉਹ 'ਚ ਪੋਟੈਂਸ਼ੀਅਲ ਯੀਲਡ ਜਿਹੜੀ ਹੈਗੀ ਹੈ 37.4 ਕੁਇੰਟਲ ਪ੍ਰਤੀ ਏਕੜ, ਮੈਂ ਕਿ 93 ਮਣ ਪ੍ਰਤੀ ਕਿੱਲਾ ਕਹਿਣਾ ਪਿਆ। ਤੇ ਜਿਹੜੀ ਹੁਣ ਮੈਂ ਸ਼ਾਰਟ ਅਪਲੋਡ ਕੀਤਾ, ਉਹਦੇ ਵਿੱਚ ਮੈਂ ਕਹਿ ਰਿਹਾ ਕਿ 28 29 ਕੁਇੰਟਲ, ਮੈਂ ਕਿ 70 72 ਮਣ, ਇਹ ਕੀ ਚੱਕਰ ਹੈ? ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ, ਸਾਰੇ ਸਵਾਲਾਂ ਦੇ ਬਾਰੇ ਤੁਹਾਨੂੰ ਇੱਥੇ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਹਾਂ। ਕਿਸਾਨ ਦੋਸਤੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਹ ਵੈਰਾਈਟੀ 2022 ਦੇ ਵਿੱਚ ਪਹਿਲਾਂ ਇੱਕ ਵਾਰੀ ਰਿਲੀਜ਼ ਕੀਤੀ ਸੀਗੀ, ਤੇ ਜੋ ਵੀ ਤੁਹਾਡੀ ਉਸ ਪੁਰਾਣੀ ਵੀਡੀਓ 'ਚ ਦਿਖਾਇਆ ਗਿਆ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਵੈਬਸਾਈਟ ਦੇ ਉੱਤੋਂ ਹੀ ਸਕਰੀਨ ਰਿਕਾਰਡਿੰਗ ਕੀਤੀ ਗਈ ਹੈ। ਤਾਂ ਉਸ ਸਮੇਂ ਇਸ ਨੂੰ ਡੂਢੀਆਂ ਖਾਦਾਂ ਪਾ ਕੇ ਹਾਈ ਯੀਲਡ ਪੋਟੈਂਸ਼ੀਅਲ ਟਰਾਇਲ ਦੇ ਵਿੱਚ ਇਹਨੂੰ ਜਿਹੜਾ ਹੈਗਾ ਟਰਾਇਲ ਕੀਤੇ ਗਏ ਸੀ ਤੇ ਇਹਦੀ ਰਿਲੀਜ਼ ਕੀਤਾ ਗਿਆ ਸੀ। ਲੇਕਿਨ ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹ ਮੰਨਦੀ ਹੈ ਕਿ ਅਸੀਂ ਡੂਢੀਆਂ ਖਾਦਾਂ ਪਾ ਕੇ, ਹਾਰਮੋਨ ਪਾ ਕੇ ਜਿਹੜਾ ਹੈਗਾ ਇਹ ਵੈਰਾਈਟੀ ਲੋਕਾਂ ਨੂੰ ਨਹੀਂ ਦੇਣੀ, ਤਾਂ ਫਿਰ ਇਹਨਾਂ ਨੇ ਉਸ ਤੋਂ ਬਾਅਦ 'ਚ ਟਰਾਇਲ ਕਰਕੇ ਤੇ ਹੁਣ ਉਹ ਆਮ ਸਮੇਂ ਲਈ ਰਿਲੀਜ਼ ਕੀਤੀ ਹੈ। ਹੁਣ ਜੇ ਡੂਢੀਆਂ ਖਾਦਾਂ ਪਾ ਕੇ ਜਿਹੜਾ ਟਰਾਇਲ ਸੀਗਾ, ਉਹਦੇ ਵਿੱਚ ਜੋ ਇਹਦੀ ਪੋਟੈਂਸ਼ੀਅਲ ਯੀਲਡ ਆਈ ਸੀਗੀ, ਉਹ ਲਗਭਗ 93.5 ਮਣ ਪ੍ਰਤੀ ਕਿੱਲਾ, 37.4 ਕੁਇੰਟਲ ਪ੍ਰਤੀ ਕਿੱਲਾ ਆਈ ਸੀ, ਤੇ ਔਸਤ ਝਾੜ ਉਹਦੇ ਵਿੱਚ ਜੋ ਇਹਨਾਂ ਨੇ ਦਿੱਤਾ ਸੀ 30 ਕੁਇੰਟਲ ਪ੍ਰਤੀ ਕਿੱਲਾ, ਮੈਂ ਕਿ ਲਗਭਗ 75 ਮਣ ਪ੍ਰਤੀ ਕਿੱਲਾ ਇਹਨਾਂ ਨੇ ਉਹਦਾ ਔਸਤ ਝਾੜ ਦੱਸਿਆ ਸੀਗਾ। ਠੀਕ ਹੈ, ਮੈਂ ਯੂਨੀਵਰਸਿਟੀ ਦਾ ਦੱਸਿਆ ਹੋਇਆ ਅੰਕੜਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਠੀਕ ਹੈ, ਤੁਸੀਂ ਇਹ ਨਾ ਸੋਚੋ ਕਿ ਮੈਂ ਆਪਣੇ ਵੱਲੋਂ ਕਹਿ ਰਿਹਾ, ਜੋ ਅੰਕੜਾ ਇਹਨਾਂ ਨੇ ਸ਼ੇਅਰ ਕੀਤਾ ਸੀ। ਜਦੋਂ ਇਹਨਾਂ ਨੇ ਲਗਾਤਾਰ ਇਹ ਤੇ ਖੋਜ ਕਰਕੇ ਇਸ ਸਾਲ ਇਹ ਜਿਹੜੀ ਵੈਰਾਈਟੀ ਹੈ, ਇਹਨਾਂ ਨੇ ਆਮ ਸਮੇਂ ਦੇ ਵਿੱਚ ਆਮ ਖਾਦਾਂ ਪਾ ਕੇ, ਜਿਵੇਂ ਤੁਸੀਂ ਜਿਹੜਾ ਹੈਗਾ 826 ਨੂੰ ਆਮ ਖਾਦਾਂ ਪਾਉਣੇ ਹੋ, 343 ਨੂੰ ਆਮ ਖਾਦਾਂ ਪਾਉਂਦੇ ਸੀ, ਉਵੇਂ ਆਮ ਖਾਦਾਂ ਪਾ ਕੇ ਬੀਜਣ ਵਾਸਤੇ ਰਿਲੀਜ਼ ਇਹਨਾਂ ਨੇ ਇਸ ਸਾਲ ਕੀਤੀ ਹੈ। ਹੁਣ ਇੱਥੇ ਜਿਹੜਾ ਹੈਗਾ ਇੱਕ ਸਵਾਲ ਕਿ ਪ੍ਰਾਈਵੇਟ ਬਾਜ਼ਾਰ ਦੇ ਵਿੱਚ, ਕਿਉਂਕਿ ਵੈਰਾਈਟੀ 2022 ਚ ਰਿਲੀਜ਼ ਹੋ ਚੁੱਕੀ ਸੀਗੀ, ਕੁਝ ਲੋਕਾਂ ਕੋਲੇ ਬੀਜ ਸੀਗਾ, ਤੇ ਜਿਵੇਂ ਆਪਣੀ ਪਿਛਲੀ ਵੀਡੀਓ 'ਚ ਕਮੈਂਟ ਆਏ, ਕਈ ਸਾਰੇ ਕਿਸਾਨ ਵੀਰਾਂ ਕੋਲ ਇਹਦਾ ਬੀਜ ਸੀਗਾ। ਤਾਂ ਹੁਣ ਪਿਛਲੇ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਹਦਾ ਕਈ ਪ੍ਰਾਈਵੇਟ ਕੰਪਨੀਆਂ ਦੇ ਨਾਲ MOU sign ਕੀਤਾ, ਜਿਹਦੇ ਵਿੱਚ ਜਿਹੜਾ ਹੈਗਾ ਸੀਡ ਪ੍ਰੋਡਕਸ਼ਨ ਦੇ ਵਿੱਚ ਇਹਨਾਂ ਨੇ ਆਪ ਤਾਂ ਬਣਾਏ ਬਣਾਏ, ਨਾਲ ਪ੍ਰਾਈਵੇਟ ਦੇ ਵਿੱਚ ਵੀ ਗਏ, ਕਿਉਂਕਿ 826 ਦੇ ਵਿੱਚ ਤਜਰਬਾ ਇਹ ਸੀਗਾ ਕਿ 2-2 ਕਿਲੋ ਵੰਡੀ ਗਈ, ਕਿਸਾਨਾਂ 'ਚ ਨਾਰਾਜ਼ਗੀ ਬਹੁਤ ਸੀ, ਲੋਕਾਂ ਨੂੰ ਬੀਜ ਨਹੀਂ ਮਿਲਿਆ। ਇਸ ਕਰਕੇ 872 ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਆਪ ਵੀ ਕਾਫੀ ਬੀਜ ਪੈਦਾ ਕੀਤਾ। ਉਹਦੇ ਨਾਲ ਨਾਲ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਪ੍ਰਾਈਵੇਟ ਵੀ ਅਦਾਰਿਆਂ ਦੇ ਨਾਲ MOU sign ਕਰਕੇ ਪ੍ਰਾਈਵੇਟ ਬਾਜ਼ਾਰ ਦੇ ਵਿੱਚ ਜਿਹੜਾ ਇਹਦਾ ਬੀਜ ਉਪਲਬਧ ਹੋ ਗਿਆ। ਹੁਣ ਰਹੀ ਗੱਲ ਇਹ ਤੁਹਾਡੇ ਜਿਹੜੇ ਸਵਾਲ ਸੀ ਉਹਨਾਂ ਦੀ। ਹੁਣ ਅਗਲੀ ਗੱਲ ਹੈਗੀ ਹੈ ਕਿ ਵੈਰਾਈਟੀ ਦੇ ਜਿਹੜੇ ਹੈਗੇ ਆ ਗੁਣ ਕੀ ਹੈ। ਵੈਸੇ ਤਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਜੇ ਆਪਾਂ ਗੱਲ ਕਰੀਏ, ਮੈਂ ਇੱਥੇ ਜੋ ਲਿਖਿਆ ਹੈਗਾ ਹੈ, ਤਾਂ ਇੱਕ ਤਰ੍ਹਾਂ ਚਪਾਤੀ ਸਕੋਰ ਲਗਭਗ 8 ਦੇ ਨੇੜੇ ਹੈ, ਮੈਂ ਕਿ ਰੋਟੀ ਚੰਗੀ ਹੈ ਇਹ।
ਜਿਹੜਾ ਦਾਣਾ ਹੈ ਉਹ ਮੋਟਾ ਹੁੰਦਾ ਹੈ ਤੇ ਦਾਣੇ ਦਾ ਵਜਨ 40 ਤੋਂ 48 ਗ੍ਰਾਮ 100 ਹਜ਼ਾਰ ਦਾਣੇ ਦਾ ਵਜਨ, ਮਤਲਬ ਜਿਵੇਂ ਆਪਾਂ ਟੈਸਟ ਵੇਟ ਕਹਿੰਦੇ ਨਾ, 1000 ਦਾਣੇ ਦਾ ਵਜਨ 40 ਤੋਂ 48 ਗ੍ਰਾਮ ਹੁੰਦਾ ਹੈ। ਹਾਈਟ ਇਹਦੀ 100 ਸੈਂਟੀਮੀਟਰ ਹੈ, ਠੀਕ ਹੈ। 2022 ਚ ਜੋ ਇਹਨਾਂ ਨੇ ਉੱਥੇ ਲਿਖਿਆ ਸੀ ਉਹ 95 ਲਿਖਿਆ ਸੀਗਾ, ਲੇਕਿਨ ਇਸ ਸਮੇਂ ਜਿਹੜਾ ਹੈਗਾ ਇਹਦੀ 100 ਸੈਂਟੀਮੀਟਰ ਹਾਈਟ ਹੈ। 152 ਦਿਨ ਇਹ ਕਿਸਮ ਲੈਂਦੀ ਹੈ, ਵੀ 152 ਦਿਨ ਲੈਂਦੀ ਹੈ, 100 ਸੈਂਟੀਮੀਟਰ ਹਾਈਟ ਹੈ ਤੇ ਦਾਣੇ ਦਾ ਵਜਨ 1000 ਦਾਣੇ ਦਾ ਵਜਨ 40 ਤੋਂ 48 ਗ੍ਰਾਮ ਹੈ। ਤੇ ਜਦੋਂ ਅਸੀਂ ਇਹਨੂੰ ਆਮ ਖਾਦਾਂ ਪਾ ਕੇ ਜਿਹੜਾ ਸਿੰਚਿਤ ਇਲਾਕੇ ਦੇ ਵਿੱਚ ਇਹਦੀ ਬਿਜਾਈ ਕਰਦੇ ਹਾਂ, ਤਾਂ ਇਸ ਵੈਰਾਈਟੀ ਦਾ ਜਿਹੜਾ ਔਸਤ ਝਾੜ ਹੈ ਲਗਭਗ 24.5 ਕੁਇੰਟਲ, ਮਤਲਬ ਕਿ 60-62 ਮਣ ਪ੍ਰਤੀ ਕਿੱਲਾ ਆਉਂਦਾ ਹੈ ਤੇ ਜਿਹੜੀ ਪੋਟੈਂਸ਼ੀਅਲ ਯੀਲਡ ਹੈ 28 ਤੋਂ 29 ਕੁਇੰਟਲ, ਮਤਲਬ 70-72 ਮਣ ਆਉਂਦੀ ਹੈ। ਇੱਥੇ ਮੈਨੂੰ ਡਾਕਟਰ ਮਹਾਵੀਰ ਦੀ ਇੱਕ ਗੱਲ ਬੜੀ ਚੰਗੀ ਲੱਗੀ ਕਿ ਉਹ ਆਪਣੇ ਫੇਸਬੁੱਕ ਲਾਈਵ ਦੇ ਵਿੱਚ ਕਹਿ ਰਹੇ ਸੀਗੇ ਕਿ ਯਾਰ ਪ੍ਰਾਈਵੇਟ ਵਾਲਾ ਬੰਦਾ ਪੋਟੈਂਸ਼ੀਅਲ ਯੀਲਡ ਦੱਸਦਾ ਕਿ ਸਾਡੀ ਫਸਲ ਦੀ ਜਿਹੜੀ ਵੈਰਾਈਟੀ ਹੈ ਇਹਦਾ ਝਾੜ ਆਏਗਾ, ਸਿੱਧਾ ਬੋਲਦਾ 72 ਮਣ। ਯੂਨੀਵਰਸਿਟੀ ਕਹਿੰਦੀ ਹੈ ਸਾਡੀ ਵੈਰਾਈਟੀ ਦਾ ਝਾੜ ਹੋਊਗਾ ਸਾਢੇ ਮਤਲਬ ਕਿ 62 ਮਣ। ਹੁਣ 62 ਮਣ ਇਹ ਪੂਰੇ ਪੰਜਾਬ ਦੀ ਔਸਤ ਕੱਢ ਕੇ ਦੱਸਦੇ ਹੈ, ਤਾਂ ਪੋਟੈਂਸ਼ੀਅਲ ਯੀਲਡ ਇਹਦੀ ਵੀ 72 ਮਣ ਵਾਲੀ ਹੈਗੀ ਹੈ, ਇਸ ਚੀਜ਼ ਨੂੰ ਧਿਆਨ ਰੱਖਿਓ, ਠੀਕ ਹੈ। ਹੁਣ ਅਗਲੀ ਗੱਲ, ਜਿਹੜੇ ਵੀਰ ਇਸ ਵੈਰਾਈਟੀ ਨੂੰ ਖੇਤਾਂ 'ਚ ਪਹਿਲਾਂ ਲਾ ਚੁੱਕੇ ਆ ਉਹ ਆਪਣਾ ਤਜਰਬਾ ਕਿਸਾਨਾਂ ਦੇ ਨਾਲ ਸ਼ੇਅਰ ਕਰਨਗੇ, ਇਹ ਜ਼ਰੂਰੀ ਹੈ। ਤੇ ਬਾਕੀ ਮੈਂ ਫਿਰ ਸਭ ਨੂੰ ਬੇਨਤੀ ਕਰਦਾ, ਭਾਵੇਂ ਕਿ ਐਸਾ ਯੂਨੀਵਰਸਿਟੀ ਦਾ 20 ਕਿਲੋ ਤੇ 40 ਕਿਲੋ ਦੀ ਪੈਕਿੰਗ ਦੇ ਵਿੱਚ ਬੀਜ ਦੇ ਰਹੀ ਹੈ। 20 ਕਿਲੋ ਦੀ ਪੈਕਿੰਗ ਦਾ 1250 ਰੁਪਏ ਰੇਟ ਹੈ, 40 ਕਿਲੋ ਵਾਲੀ ਪੈਕਿੰਗ ਦਾ ਰੇਟ 2500 ਰੁਪਏ ਹੈ। ਤਾਂ ਬੀਜ ਜਿਹੜਾ ਹੈਗਾ ਕਿਸਾਨਾਂ ਨੂੰ ਖੁੱਲ੍ਹਾ ਮਿਲੇਗਾ, ਕੋਈ ਇਹ 'ਚ ਘਬਰਾਉਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬੀਜ ਦੀ ਕਾਫੀ ਮਾਤਰਾ ਮਿਲ ਰਹੀ ਹੈ। ਫਿਰ ਵੀ ਅਕਸਰ ਇਹ ਹੁੰਦਾ ਹੈ ਕਿ ਭਾਈ ਯਾਰ ਜਿਹੜੇ ਵੀਰਾਂ ਨੇ ਪਹਿਲੇ ਸਾਲਾਂ 'ਚ ਟਰਾਇਲ ਨਹੀਂ ਕੀਤਾ ਤੇ ਆਪਣੇ ਏਰੀਏ ਦੇ ਵਿੱਚ ਥੋੜ੍ਹਾ ਥੋੜ੍ਹਾ ਟਰਾਇਲ ਹੀ ਕਰਨਾ ਚਾਹੀਦਾ, ਮੈਂ ਤਾਂ ਇਹੀ ਕਹਾਂਗਾ। ਪਰੰਤੂ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਸਿਫਾਰਸ਼ ਕੀਤੀ ਹੈ ਜਾਂ ਜੋ ਉਹਨਾਂ ਦੇ ਅੰਕੜੇ ਨੇ ਉਹ ਮੈਂ ਪੜ੍ਹ ਕੇ ਦੱਸਦਾ ਹਾਂ। ਇਹਨਾਂ ਨੇ ਕਿਹਾ ਕਿ 2024-25 ਦੇ ਵਿੱਚ ਭਾਰਤੀ ਕਣਕ ਤੇ ਜੌਂ ਖੋਜ ਕੇਂਦਰ ਦੁਆਰਾ ਪੂਰੇ ਭਾਰਤ ਦੇ ਵਿੱਚ ਇਸ ਵੈਰਾਈਟੀ ਦੇ ਟਰਾਇਲ ਕੀਤੇ ਗਏ। ਪਹਿਲੇ ਟਰਾਇਲ ਕੀਤੇ ਗਏ ਸੀਗੇ ਡੂਡੀਆਂ ਖਾਦਾਂ ਪਾ ਕੇ। ਜਦੋਂ ਡੂਡੀਆਂ ਖਾਦਾਂ ਪਾ ਕੇ ਪੂਰੇ ਭਾਰਤ 'ਚ ਟਰਾਇਲ ਕੀਤੇ ਗਏ ਤਾਂ ਇਸ ਵੈਰਾਈਟੀ ਨੇ ਨਾਲ ਦੀਆਂ ਵੈਰਾਈਟੀ ਦੇ ਨਾਲੋਂ ਝਾੜ ਵੱਧ ਦਿੱਤਾ। ਡੂਡੀਆਂ ਖਾਦਾਂ ਪਾ ਕੇ 872 ਦਾ ਪ੍ਰਤੀ ਕਿੱਲਾ ਝਾੜ ਰਿਹਾ ਸੀ 79.6 ਕੁਇੰਟਲ ਪ੍ਰਤੀ ਕਿੱਲਾ, ਜਦੋਂ ਕਿ 327 ਦਾ ਝਾੜ ਰਿਹਾ ਸੀ 78.3 ਕੁਇੰਟਲ ਪ੍ਰਤੀ ਕਿੱਲਾ, 371 ਦਾ ਝਾੜ ਰਿਹਾ ਸੀ 78.1 ਕੁਇੰਟਲ ਪ੍ਰਤੀ ਕਿੱਲਾ। ਤਾਂ ਮਤਲਬ ਕਿ ਭਾਵੇਂ ਕਿ ਅੰਤਰ ਥੋੜ੍ਹਾ ਹੈ, ਲੇਕਿਨ ਉਹਨਾਂ ਦੇ ਨਾਲੋਂ ਅੱਗੇ ਸੀਗੀ। ਆਮ ਹਾਲਤ ਦੇ ਵਿੱਚ ਮੈਂ ਕਿ ਜਿਵੇਂ ਆਪਾਂ ਆਮ ਕਣਕ ਬੀਜਦੇ ਹਾਂ ਤੇ ਆਮ ਨੂੰ ਖਾਦਾਂ ਪਾਉਣੇ ਆ, ਤੇ ਉਹਦੇ ਵਿੱਚ ਜਿਹੜਾ ਹੈਗਾ 24-25 ਦਾ ਜੋ ਡਾਟਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਅਤੇ ਭਾਰਤੀ ਕਣਕ ਤੇ ਜੌ ਖੋਜ ਕੇਂਦਰ ਨੇ ਜੋ ਉਪਲਬਧ ਕਰਾਇਆ, ਉਸ ਦੇ ਅਨੁਸਾਰ ਇਹ ਕਿਸਮ ਨੇ 826 ਤੋਂ 2.9% ਝਾੜ ਵੱਧ ਦਿੱਤਾ, 766 ਤੋਂ 8.3% ਝਾੜ ਵੱਧ ਦਿੱਤਾ ਤੇ 222 ਤੋਂ 11.7% ਝਾੜ ਵੱਧ ਦਿੱਤਾ। ਹੁਣ ਇੱਥੇ ਹੀ ਇੱਕ ਗੱਲ ਹੋਰ ਆਉਂਦੀ ਹੈ, ਜਦੋਂ ਇਹ ਵੈਰਾਈਟੀਆਂ ਨਵੀਆਂ ਆਉਂਦੀਆਂ ਤਾਂ ਬਾਅਦ 'ਚ ਇੱਕ ਰੌਲਾ ਪੈਂਦਾ ਕਿ ਹਾਏ ਇਹਨੂੰ ਪੀਲੀ ਕੁੰਗੀ ਪੈ ਗਈ, ਭੂਰੀ ਕੁੰਗੀ ਪੈ ਗਈ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਭਾਵੇਂ ਕਿ ਮੈਂ ਬਰੀਡਰ ਨਹੀਂ ਹੈਗਾ, ਬਰੀਡਰ ਜ਼ਿਆਦਾ ਵਧੀਆ ਜਾਣਦੇ ਨੇ, ਪਰੰਤੂ ਜੋ ਸਾਡੇ ਕੋਲ ਜਿੰਨਾ ਕੁ ਡਾਟਾ ਹੈਗਾ ਉਹਦੇ ਹਿਸਾਬ ਦੇ ਨਾਲ ਜਿੰਨੀਆਂ ਨਵੀਆਂ ਕਿਸਮਾਂ ਆ ਰਹੀਆਂ, ਹਾਈ ਯੀਲਡ ਕਿਸਮਾਂ ਆ ਰਹੀਆਂ, ਇਹਨਾਂ ਦੀ ਇੱਕ ਕਮੀ ਹੈ।
ਇਹ ਜਿਹੜਾ ਹੈਗਾ ਪੂਰਨ ਤੌਰ ਤੇ ਪੀਲੀ ਤੇ ਭੂਰੀ ਕੁੰਗੀ ਦਾ ਟਾਕਰਾ ਨਹੀਂ ਕਰਦੀਆਂ। ਇਹਨਾਂ ਦੇ ਵਿੱਚ ਜਿਹੜਾ ਹੈਗਾ ਪੂਰਨ ਤੌਰ ਤੇ ਟਾਕਰਾ ਨਹੀਂ ਕਰ ਪਾਉਂਦੀਆਂ ਤੇ ਦਰਮਿਆਨਾ ਟਾਕਰਾ ਕਰਦੀਆਂ। ਇਹਦੇ ਕਰਕੇ ਇਹਨਾਂ ਵੈਰਾਈਟੀਆਂ ਦੇ ਵਿੱਚ ਇਹ ਆਸ਼ੰਕਾ ਰਹਿੰਦੀ ਹੈ ਕਿ ਪੀਲੀ ਤੇ ਭੂਰੀ ਕੁੰਗੀ ਆ ਸਕਦੀ ਹੈ। ਲੇਕਿਨ ਮੈਂ ਫਿਰ ਕਹਿੰਦਾ ਕਿ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਬਹੁਤ ਬਿਮਾਰੀ ਪੈਂਦੀ ਹੈ, ਨਹੀਂ, ਦਰਮਿਆਨਾ ਟਾਕਰਾ ਇਹ ਵੈਰਾਈਟੀਆਂ ਕਰਦੀਆਂ। ਤਾਂ ਲਗਭਗ ਇਹ ਚੀਜ਼ਾਂ ਅਸੀਂ ਦੁਬਾਰਾ ਫਿਰ ਮੋਟਾ-ਮੋਟਾ ਕਰ ਦਈਏ ਕਿ 2025 ਦੇ ਵਿੱਚ ਆਮ ਸਮੇਂ ਦੇ ਵਿੱਚ ਬਿਜਾਈ ਕਰਨ ਲਈ ਇਹ ਕਿਸਮ ਰਿਲੀਜ਼ ਕੀਤੀ ਗਈ ਹੈ। ਇਹ ਜਿਹੜੀ ਹੈਗੀ ਹੈ 40 ਕਿਲੋ ਤੇ 20 ਕਿਲੋ ਦੀ ਪੈਕਿੰਗ 'ਚ ਦਿੱਤੀ ਜਾਊਗੀ। 20 ਕਿਲੋ ਦੀ ਪੈਕਿੰਗ ਦੇ 1250, 40 ਕਿਲੋ ਦਾ ਰੇਟ 2500 ਰੁਪਈਆ ਹੋਏਗਾ। ਤੇ ਇਹਦਾ ਦਾਣਾ ਮੋਟਾ ਹੁੰਦਾ, ਦਿੱਖ ਸੋਹਣੀ ਹੁੰਦੀ ਹੈ, ਕੱਦ 100 ਸੈਂਟੀਮੀਟਰ ਹੁੰਦਾ, 152 ਦਿਨ ਲੈਂਦੀ ਹੈ। ਆਮ ਸਮੇਂ ਦੇ ਵਿੱਚ ਆਮ ਖਾਦਾਂ ਪਾ ਕੇ ਬੀਜਣ ਦੇ ਲਈ ਸਿਫਾਰਿਸ਼ ਹੈ। 24.5 ਕੁਇੰਟਲ ਦੇ ਲਗਭਗ, ਮੈਂ ਕਿ 60-62 ਮਣ ਦੇ ਲਗਭਗ ਇਹਦਾ ਔਸਤ ਝਾੜ ਹੈ। 28 ਤੋਂ 29 ਕੁਇੰਟਲ ਪ੍ਰਤੀ ਕਿੱਲਾ ਜਿਹੜਾ ਹੈਗਾ ਇਹਦਾ ਪੋਟੈਂਸ਼ੀਅਲ ਯੀਲਡ, ਵੱਧ ਤੋਂ ਵੱਧ ਝਾੜ ਦੇ ਸਕਦੀ, ਮੈਂ ਕਿ 70-72 ਮਣ ਵੱਧ ਤੋਂ ਵੱਧ ਝਾੜ ਇਹ ਦੇ ਸਕਦੀ ਹੈ। ਤੇ ਦਾਣੇ ਦਾ ਜਿਹੜਾ ਹੈਗਾ ਟੈਸਟ weight ਉਹ 40 ਤੋਂ 48 ਗ੍ਰਾਮ ਹੁੰਦਾ ਹੈ। ਤਾਂ ਇਹ ਜਿਹੜੀ ਹੈਗੀ ਆ ਪਿਛਲੇ ਸਾਲ ਦੇ ਜਿਹੜੇ 24-25 ਦੇ ਟਰਾਇਲ ਨੇ, ਉਹਨਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਬਾਕੀ ਕਿਸਮਾਂ ਦੇ ਨਾਲੋਂ ਮੋਹਰੀ ਰਹੀ ਹੈ। ਤਾਂ ਇਹ ਇਸ ਕਿਸਮ ਦੇ ਬਾਰੇ ਸੀਗਾ। ਤੇ ਹਮੇਸ਼ਾ ਹੀ ਭਾਵੇਂ ਕਿ ਕਿਸਮ ਚੰਗੀ ਹੈ, ਪੂਰੇ ਭਾਰਤ ਦੇ ਟਰਾਇਲ ਦੇ ਵਿੱਚ ਸੋਹਣੇ ਰਿਜ਼ਲਟ ਦਿੱਤੇ ਆ, ਪਰੰਤੂ ਮੇਰੇ ਅਨੁਸਾਰ ਤਾਂ ਕਿਸਮ ਉਹ ਮੇਰੇ ਲਈ ਚੰਗੀ ਹੁੰਦੀ ਜਿਹੜੀ ਮੇਰੇ ਖੇਤ ਝਾੜ ਵੱਧ ਦੇਵੇ। ਮੈਂ ਹਮੇਸ਼ਾ ਗੱਲ ਕਹਿਣਾ ਹੁੰਦਾ, ਕਦੇ ਵੀ ਕੋਈ ਕਿਸਾਨ ਆਪਣੇ ਖੇਤ ਦੇ ਵਿੱਚ ਇੱਕ ਵੈਰਾਈਟੀ ਦੇ ਥੱਲੇ ਜ਼ਿਆਦਾ ਰਕਬਾ ਨਾ ਲੈ ਕੇ ਆਵੇ। ਆਪਾਂ ਦੇਖੋ ਨਾ ਝੋਨੇ 'ਚ ਕੀ ਹੋਇਆ, ਆਪਾਂ ਜਿਹੜੇ ਕਿਸਾਨ ਵੀਰਾਂ ਨੇ ਇੱਕ ਇੱਕ ਵੈਰਾਈਟੀ ਲਾਈ ਸੀਗੀ ਤੇ ਪਟਿਆਲੇ ਦੇ ਵਿੱਚ ਜਿਹਨੇ ਪੂਸਾ 44 ਲਾਇਆ ਸੀ, ਜਿਹਨੇ PR 131 ਲਾਈ ਸੀ, ਉਹ ਸਾਰੇ ਦਾ ਸਾਰਾ ਖਰਾਬ ਹੋ ਗਿਆ। ਲੇਕਿਨ ਜਿਹੜੇ ਵਿਅਕਤੀ ਨੇ ਕੀ ਕੀਤਾ ਸੀ ਕਿ ਨਹੀਂ ਨਾਲ ਥੋੜੇ ਕੁਛ ਕਿੱਲੇ ਉਹ ਲਾਏ, ਕੁਛ ਕਿੱਲੇ ਉਹ ਲਾਏ, ਕੁਛ ਤਾਂ ਉਹਦੇ ਪੱਲੇ ਰਹਿ ਗਿਆ। ਇਸ ਕਰਕੇ ਕਦੇ ਵੀ ਸਾਰਾ ਖੇਤ ਇੱਕ ਕਿਸਮ ਦੇ ਥੱਲੇ ਨਹੀਂ ਲਿਆਂਦਾ ਜਾਂਦਾ ਤੇ ਸ਼ੁਰੂਆਤ ਦੇ ਵਿੱਚ ਜਿਹੜਾ ਹੈਗਾ ਆਪਣੇ ਖੇਤਾਂ ਦੇ ਵਿੱਚ ਵੈਰਾਈਟੀ ਨੂੰ ਘੱਟ ਰਕਬੇ 'ਚ ਲਾਇਆ ਜਾਂਦਾ ਤੇ ਆਉਣ ਵਾਲੇ ਸਾਲਾਂ 'ਚ ਜਿਵੇਂ ਸਾਡੇ ਟਰਾਇਲ ਸਫਲ ਹੋ ਜਾਂਦੇ, ਅਸੀਂ ਵੱਧ ਤੋਂ ਵੱਧ ਇਲਾਕੇ 'ਚ ਲਾਉਣੇ ਆ। ਠੀਕ ਹੈ, ਤਾਂ ਇਹ ਜਾਣਕਾਰੀ ਸੀ ਇਸ ਵੈਰਾਈਟੀ ਦੇ ਬਾਰੇ, ਜੋ ਵੀ ਮੈਨੂੰ ਇਸ ਸਮੇਂ ਪਤਾ ਲੱਗਿਆ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।